ਲਿਖਿਆ, ਕਹਿੰਦਾ ਦੱਸ ਕਿੱਥੇ ਹੋਇਆ ਧੱਕਾ ਨਹੀਂ, ਇਹ ਪੰਜਾਬ ਤੇਰਾ ਕੋਈ ਸਕਾ ਨਹੀਂ। ਕਹਿੰਦਾ ਅਕਲਾਂ ਵਾਲੇ ਅਕਲਾਂ ਲਾ ਗਏ, ਆਪੋ ਆਪਣੇ ਮੁਲਕ ਬਣਾ ਗਏ। ਖਾਲੀ ਠੂਠਾ ਪੰਜਾਬ ਸਿਆਂ ਤੇਰੇ ਹੱਥ ਫੜਾ ਗਏ। ਅੱਜ ਰੋਂਦਾ ਪਿਆ ਪੰਜਾਬ, ਦੱਸੋ ਵੀ ਸਿੰਘੋ ਤੁਸੀਂ ਚਿੜੀ ਬਣਨਾ ਕਿ ਬਾਜ਼? ਕਹਿੰਦਾ ਦਿਨ ਰਾਤ ਸਰਹੱਦਾਂ ਤੇ ਅਸੀਂ ਕੀਤੀ ਵਤਨਾਂ ਦੀ ਰਖਵਾਲੀ, ਅਸੀਂ ਬਾਹਰੋਂ ਬਚਾਉਂਦੇ ਰਹੇ, ਤੂੰ ਅੰਦਰੋਂ ਕਰ ਗਿਆ ਖਾਲੀ। ਤੇਰੇ ਦਾਮਨ ਤੇ ਲੱਗੇ ਨੇ ਸਾਡੇ ਖੂਨ ਦੇ ਧੱਬੇ, ਉਹ ਮੁੱਦਤਾਂ ਬਾਅਦ ਵੀ ਤੈਨੂੰ ਹਾਲੇ ਸਬੂਤ ਨਹੀਂ ਲੱਭੇ। ਤੇਰਾ ਕਾਨੂੰਨ ਕਹਿੰਦਾ ਏ ਹਾਲੇ ਅਸੀਂ ਪੜਤਾਲ ਕਰਦੇ ਆਂ, ਨਫ਼ਰਤਾਂ ਹੀ ਨਫ਼ਰਤਾਂ ਅਸੀਂ ਤੇਰੇ ਨਾਲ ਕਰਦੇ ਆਂ। ਕਿਉਂਕਿ ਪੰਜਾਬ ਸਿੰਘਾਂ ਦਾ, ਸਿੰਘ ਪੰਜਾਬ ਦੇ ਕਰ, ਦੋਨਾਂ ਨੂੰ ਕੋਈ ਨਹੀਂ ਉਹ ਵੱਖ ਸਕਦਾ। ਜੇ ਕਿਤੇ ਘਰ ਦੇ ਗੱਦਾਰ ਨਾ ਹੋਣ ਇਹਦੇ, ਇਹਨੂੰ ਦੱਸੋ ਕਿਹੜਾ ਗੁਲਾਮ ਹੈ ਰੱਖ ਸਕਦਾ? ਇਹ ਜਿਹੜਾ ਕੌਮੀ ਇਨਸਾਫ ਮੋਰਚਾ ਲੱਗਿਆ, ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਤੇ ਪੰਥ ਦੀ ਜਿਹੜੀ ਪੈਰਾਂ ਦੇ ਵਿੱਚ ਰੋਲਿਆ ਜਾ ਰਿਹਾ, ਉਹਦੇ ਕਰਕੇ ਲੱਗਿਆ। ਕਵੀ ਨੇ ਕੀ ਲਿਖਿਆ? ਕਹਿੰਦਾ ਜਦੋਂ ਵੀ ਧਰਮ ਦਾ ਕਿਤੇ ਵਿਰੋਧ ਹੋਇਆ, ਜਾਨਾਂ ਹੱਸ ਕੇ ਵਾਰੀਆਂ ਖਾਲਸੇ ਨੇ। ਉਹ ਗੁਰੂ ਗ੍ਰੰਥ ਦੇ ਪੰਥ ਦੀ ਸ਼ਾਨ ਬਦਲੇ ਲਾਈਆਂ ਅਰਸ਼ ਉਡਾਰੀਆਂ ਖਾਲਸੇ ਨੇ। ਮੌਤ ਖਾਲਸੇ ਤੋਂ ਜੀਵਨ ਮੰਗਦੀ ਆ, ਤੇਗਾਂ ਮੌਤ ਨੂੰ ਮਾਰੀਆਂ ਖਾਲਸੇ ਨੇ। ਕਹਿੰਦਾ ਜਿੱਥੋਂ ਖਤਮ ਹੁੰਦੀ ਆ ਰਾਂਝੇ ਤੇ ਮਜਨੂਆਂ ਦੀ, ਉੱਥੋਂ ਸ਼ੁਰੂ ਹੁੰਦੀ ਓ ਦਾਸਤਾਨ ਸਾਡੀ। ਲੜਦਿਆਂ ਲੜਦਿਆਂ ਸਾਡੇ ਧੜਾਂ ਤੋਂ ਸੀਸ ਲਹਿ ਗਏ, ਫੇਰ ਵੀ ਗਈ ਨਾ ਜਿਸਮ ਵਿੱਚੋਂ ਜਾਨ ਸਾਡੀ। ਸਿੱਖ ਕੌਮ ਹੈ ਅਣਖੀ ਬਹਾਦਰਾਂ ਦੀ, ਇਹਦੇ ਜਿਉਣ ਦੇ ਤਰੀਕੇ ਵੱਖਰੇ ਹੀ ਢੰਗ ਦੇ ਆ। ਲੋਕੀ ਭੀਖ ਮੰਗਦੇ ਆ ਰੱਬ ਕੋਲੋਂ ਜ਼ਿੰਦਗੀ ਦੀ, ਇਹ ਤਾਂ ਫਾਂਸੀਆਂ ਦੇ ਤਖਤੇ ਤੇ ਚੜ੍ਹ ਕੇ ਵੀ ਹੱਸਦੇ ਆ। ਜਗਤਾਰ ਸਿੰਘ ਹਵਾਰੇ ਬਾਰੇ ਦੇਖੋ ਕਵੀ ਨੇ ਕਿੰਨਾ ਸੋਹਣਾ ਲਿਖਿਆ। ਕਹਿੰਦਾ ਗਲੋਂ ਗੁਲਾਮੀ ਲਾਹੁਣ ਦੀਆਂ ਜੋ ਗੱਲਾਂ ਕਰਦਾ ਹੈ, ਸ਼ੀਂਹਣੀ ਮਾਂ ਦਾ ਜਾਇਆ ਮਰਨੋਂ ਰਤਾ ਨਾ ਡਰਦਾ ਹੈ। ਕਹਿੰਦਾ ਮੁਸ਼ਕਲ ਨਾ ਬਣ ਜਾਵੇ ਸਾਡੇ ਵੀਰ ਹਵਾਰੇ ਤੇ, ਸਿੱਖ ਕੌਮ ਨੂੰ ਮਾਣ ਬੜਾ ਜਗਤਾਰ ਹਵਾਰੇ ਤੇ।
ਬੋਲੇ।